ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਮੋਗੇ ਜ਼ਿਲ੍ਹੇ ਦਾ ਇਹ ਲਾਸਟ ਪਿੰਡ ਹੈ, ਤੋਂ ਅੱਗੇ ਪੰਜਗਰਾਈ ਕਲਾਂ ਫਰੀਦਕੋਟ ਜ਼ਿਲ੍ਹੇ 'ਚ ਪੈ ਜਾਂਦਾ ਹੈ। ਜਿਹੜੇ ਘਰੇ ਅੱਜ ਵੀਡੀਓ ਬਣਾ ਰਹੇ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਹੈ। ਪਿਛਲਾ ਸੀਜ਼ਨ ਕਿਉਂਕਿ ਖੇਤੀਬਾੜੀ ਵੀਰ ਆਪ ਕਰਦਾ ਤਾਂ ਝੋਨੇ ਦਾ ਸੀਗਾ, ਉਹਦੇ ਕਰਕੇ ਵੀਡੀਓ ਘਟਾਈਆਂ ਸੀ ਜਾਂ ਵਪਾਰ ਦਾ ਕੰਮ ਥੋੜਾ ਘਟਾਇਆ ਸੀ। ਤੇ ਹੁਣ ਪੂਰਾ ਸਿਆਲ ਅੱਗੇ ਜਿਵੇਂ ਠੰਡ ਆਉਂਦੀ ਜਾਣੀ ਆ ਤੇ ਪੂਰੇ ਸਿਆਲ 'ਚ ਤੁਹਾਨੂੰ ਇੱਥੋਂ ਗਾਵਾਂ ਦਿਖਾਉਂਦੇ ਰਵਾਂਗੇ। ਦੋ ਨਗ ਅੱਜ ਦੀ ਵੀਡੀਓ ਦੇ ਵਿਖਾਉਣੇ ਆ ਦੋਸਤੋ, ਦੋਨੇ ਹੀ ਜਰਸੀ ਹੈ। ਲਾਸਟ ਤੱਕ ਵੀਡੀਓ ਦੇਖ ਲਿਓ, ਡਿਟੇਲ ਬਾਈ ਦੱਸ ਦੂਗਾ, ਪਸ਼ੂ ਦੀ ਤਸੱਲੀ ਤੁਸੀਂ ਆ ਕੇ ਕਰ ਲਿਓ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲਦਾ ਰਹਿਣਾ। ਮਿਲਦੇ ਆ ਤੇ ਸ਼ੁਰੂਆਤ ਕਰਦੇ ਆ ਪਹਿਲੇ ਨੰਬਰ ਤੇ ਉਰਲੇ ਪਾਸੇ ਵਾਲੀ ਪਰਲੇ ਪਾਸੇ ਵਾਲੀ ਵੈੜ ਤੋਂ, ਬਾਈ ਦੀ ਇੱਛਾ ਹੈ ਉੱਥੋਂ ਸ਼ੁਰੂ ਕਰਾਂਗੇ। ਸੰਦੀਪ ਭਾਈ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਹੁਣ ਰੂਟੀਨ 'ਚ ਚੱਲਣਗੇ ਫਿਰ ਪਸ਼ੂ ਬਾਈ ਆਈ ਜਾਣਗੇ?
ਹਾਂਜੀ ਹਾਂਜੀ, ਰੂਟੀਨ 'ਚ ਲਿਆਇਆ ਕਰਾਂਗੇ।
ਪਹਿਲੇ ਨੰਬਰ ਤੇ ਵੈੜ ਜਿਹੜੀ ਤੇਰੇ ਨਾਲ ਖੜੀ ਪਰਲੇ ਪਾਸੇ।
ਇਹ ਬਾਈ ਲੋਕਲ ਵੱਛੀ ਆ ਜੀ, ਪ੍ਰੋਪਰ ਮੰਨ ਲਓ ਫਾਰਮ ਦੀ ਵੱਛੀ ਆ ਨਾ ਜੀ। ਆਮ ਹੀ ਉਹ ਮੰਨ ਲਓ ਵੀ ਬੰਦੇ ਨੂੰ ਹਰ ਇੱਕ ਜਾਣਦਾ ਜੀ ਆਪਣੇ।
ਠੀਕ ਹੈ।
ਤੇ ਉਹਦੇ ਘਰ ਦੀ ਵੀਡੀਓ ਹੈਗੀ ਆ ਬਾਈ, ਸਾਰਾ ਰਿਕਾਰਡ ਜੋ ਉਹਨੇ ਦੱਸਿਆ ਉਹ ਹੈਗਾ ਜੀ।
ਠੀਕ ਹੈ।
ਹਾਂਜੀ, ਮੂੰਹੋਂ ਦੋ ਦੰਦ ਕੱਢਣ ਲੱਗੀ ਆ ਬਾਈ ਅਜੇ।
ਕਿੰਨੇ ਦਿਨ ਲੈ ਸਕਦੀ ਹੈ?
ਇਹਦੇ 10 ਦਿਨ ਅੱਜ ਬਾਕੀ ਆ ਜੀ।
ਡਿਮਾਂਡ ਇਹਦੀ ਕੀ ਰਹੂਗੀ?
ਡਿਮਾਂਡ ਫੋਨ ਤੇ।
ਖੋਲ। 10 ਦਿਨ ਅੱਜ ਬਾਕੀ ਹੈ ਤੇ ਦੋ ਦੰਦ ਵੱਛੀ ਹੈ, ਚੰਗੀ ਪਲੀ ਹੋਈ ਚੰਗੀ ਸੰਭੀ ਹੋਈ ਵੈੜ ਹੈ। ਫੇਸ ਤੁਸੀਂ ਦੇਖ ਲਓ, ਕਲਰ ਇਹਦਾ ਬਹੁਤ ਸੋਹਣਾ ਦੋਸਤੋ, ਰੈੱਡ ਜੇ ਕਲਰ ਦੇ ਵਿੱਚ ਜਰਸੀ ਪਹਿਲਣ ਵੈੜ ਹੈ। ਰੇਟ ਰੱਖਿਆ ਬਾਈ ਨੇ ਫੋਨ ਤੇ, ਚੰਗੀ ਲੱਗੇ ਤਾਂ ਕਾਲ ਕਰਿਓ ਤੁਸੀਂ। ਸੋਹਣਾ ਢਾਂਚਾ, 10 ਦਿਨਾਂ 'ਚ ਚੰਗਾ ਭਰ ਜਾਣਾ ਕਰਮ ਵਾਲੀ ਨੇ, ਹੁਣ ਵੀ ਤਿਆਰੀ ਸੋਹਣੀ ਹੈ। ਸਟਰਕਚਰ ਤੁਸੀਂ ਦੇਖ ਹੀ ਰਹੇ ਹੋ, ਰੰਗ ਰੂਪ ਬਹੁਤ ਸੋਹਣਾ ਵੈੜ ਦਾ। ਸੋ ਇਹ ਪਹਿਲਣ ਦੋ ਦੰਦ ਵੈੜ ਆ ਦੋਸਤੋ। ਘੁਮਾ ਕੇ ਗੇੜਾ ਹੋਰ ਕਢਾ ਦੇ ਬਈ, ਜਾਣ ਦੇ ਅੱਗੇ ਨੂੰ। ਸੋ ਨਗ ਦੋ ਹੀ ਦਿਖਾਉਣੇ ਆ ਤੁਹਾਨੂੰ, ਤੁਸੀਂ ਆ ਕੇ ਤਸੱਲੀ ਕਰ ਲਿਓ। ਜਰਸੀ ਦਾ ਸ਼ੌਂਕ ਰੱਖਦੇ ਆ ਤਾਂ ਵੈੜ ਸੋਹਣੀ ਆ, ਆ ਕੇ ਤੁਸੀਂ ਪਾਸ ਕਰ ਲਿਓ। ਚੰਗਾ ਅੱਗੋਂ ਹਵਾਨਾ ਨੇ ਭਰ ਲਿਆ। ਮੱਝ ਹੈ ਚਾਹੇ ਗਾਂ, ਹਵਾਨਾ ਪਹਿਲਾਂ ਅੱਗੋਂ ਹੀ ਭਰਦੀ ਹੁੰਦੀ ਹੈ, ਪਿੱਛੋਂ ਹਵਾਨਾ ਬਾਅਦ ਚ ਭਰਨਾ ਸ਼ੁਰੂ ਕਰਦੀ। ਰੁੱਖ ਬਹੁਤ ਸੋਹਣਾ ਹਵਾਨੇ ਦਾ, ਅਟੈਚਮੈਂਟ ਚੰਗੀ ਦਿੰਦੀ ਹੈ ਅਡਰ ਦੀ। ਬਾਕੀ ਅਜੇ ਖੁੱਲੂਗੀ ਬਹੁਤ ਕਿਉਂਕਿ ਦਿਨ 10 ਬਾਕੀ ਹੈ। ਇਹਦੇ ਨਾਲ ਇੱਕ ਹੋਰ ਗਾਂ ਵਿਕਰੀ ਵਾਲੀ ਹੈ। ਸੰਦੀਪ ਭਾਈ, ਇਹ ਕਿੰਨਵਾਂ ਸੂਆ?
ਬਾਈ ਇਹ ਵੀ ਪਹਿਲਾ ਸੂਆ ਜੀ, ਇਹ ਮੂੰਹੋਂ ਚਾਰ ਦੰਦ ਆ ਜੀ।
ਕਿੰਨੀ ਤਰੀਕ ਨੂੰ ਦਿਨ ਪੂਰੇ?
ਇਹਦੇ ਵੀ 10 ਦਿਨ ਬਾਕੀ ਆ ਜੀ।
ਇਹਦਾ ਰੇਟ?
ਰੇਟ ਇਹਦਾ ਵੀ ਫੋਨ ਤੇ ਆ ਜੀ।
ਖੋਲ ਦੇ। ਸੋ ਦੋਸਤੋ ਰੇਟ ਦੋਨਾਂ ਦੇ ਫੋਨ ਤੇ ਆ, ਚੰਗੀ ਲੱਗੇ ਤਾਂ ਕੰਟੈਕਟ ਕਰ ਲਓ। ਇਹ ਚਾਰ ਦੰਦ ਆ ਬਾਈ ਦੱਸਦੇ ਦੇ ਵਿੱਚੋਂ, ਦੰਦ ਦੋਨਾਂ ਦੇ ਤੁਸੀਂ ਆ ਕੇ ਦੇਖਣੇ ਆ। ਰੰਗ ਸੋਹਣੇ ਆ ਦੋਸਤੋ ਦੋਨਾਂ ਵੈੜਾਂ ਦੇ। ਇਹ ਵੀ ਹਵਾਨਾ ਚੰਗਾ ਭਰ ਜੂਗੀ ਕਿਉਂਕਿ ਅਜੇ ਦਿਨ ਇਹਦੇ ਵੀ 10 ਪਏ ਆ।
ਹਵਾਨਾ ਪਿੱਛੋਂ ਵੀ ਇਹਦਾ ਦੇਖ ਲਓ ਤੁਸੀਂ, ਢਾਂਚਾ ਇਹਦਾ ਵੀ ਠੀਕ ਹੈ, ਸੋਹਣਾ। ਦੋਨਾਂ ਦੇ ਰੰਗ ਥੋੜੇ ਆਪੋ ਆਪਸ ਵਿੱਚ ਵੱਖਰੇ ਹੈ। ਇਹਦਾ ਰੰਗ ਹੈ, ਦੋਨਾਂ ਦੇ ਹੀ ਰੰਗ ਉਹ ਹੈ ਜਿਹੜਾ ਜਰਸੀ ਦੀ ਡਿਮਾਂਡ ਰਹਿੰਦੀ ਹੈ। ਇਹ ਬਰਾਊਨ ਕਲਰ 'ਚ ਹੈ, ਦੂਜੀ ਥੋੜਾ ਜਿਹਾ ਰੈੱਡ ਜੇ ਕਲਰ 'ਚ ਹੈ, ਉਹਦਾ ਰੰਗ ਥੋੜਾ ਲਾਲੀ ਵਾਲਾ, ਇਹਦਾ ਰੰਗ ਜਿਹੜਾ ਜਰਸੀ ਦਾ ਸੀਲ ਸ਼ਰੀਫ ਹੈ।
ਬਹੁਤ ਚੰਗਾ।
ਠੀਕ ਹੈ ਸੰਦੀਪ, ਅੱਗੋਂ ਫਿਰ ਕਮਾਈ।
ਬਾਈ ਢਿੱਲ ਵੀ ਬਹੁਤ ਆਈ ਇਹਦੇ ਜੀ।
ਸਪੇਸ ਬਹੁਤ ਪਈ ਹੈ ਹਜੇ ਦੱਸੋ, ਖੈਰ ਇਹ ਤਾਂ ਹਜੇ ਹਵਾਨਾ ਭਰਨਾ ਕਰਮ ਵਾਲੀ ਨੇ। ਸੋ ਦੋਨੇ ਹੀ 10-10 ਦਿਨਾਂ ਦੀਆਂ ਕੱਚੀਆਂ ਇਹ ਵੈੜਾਂ ਵਿਕਰੀ ਵਾਸਤੇ ਸੀ। ਨੰਬਰ ਤੁਸੀਂ ਸਕਰੀਨ ਉੱਤੇ ਦੇਖ ਲਿਆ, ਬਾਕੀ ਤਸੱਲੀ ਆ ਕੇ ਕਰ ਲਿਓ। ਧੰਨਵਾਦ, ਅੱਜ ਦੀ ਵੀਡੀਓ ਨੂੰ ਦੇਖਣ ਲਈ ਮਿਹਰਬਾਨੀ।